ਗਿੱਦੜ ਬਾ ਹਲਕੇ ਦੇ ਪਤੰਤੇ ਸੱਜਣੋ ਗੱਜ ਕੇ ਫਤੇ ਬਲਾਓ ਵਾਈ ਰੂਜੀ ਕਾਲਸਾ ਵਾਈ ਰੂਜੀ ਕੋ ਬੇ ਆ ਹਲਕਾ ਵੱਡੇ ਬਾਦਲ ਸਾਹਿਬ ਦਾ ਤੇ ਮੇਰਾ ਸਾਡੇ ਪਰਿਵਾਰ ਦਾ ਇੱਕ ਪਰਿਵਾਰ ਹੈ ਉਸ ਇਨਸਾਨ ਨੇ ऐसे हलके ਤੋਂ ਉਹ ਡਿਵਾਲੀ ਸਾਬ ਨੇ ਆਪਣਾ ਸਿਆਸੀ ਸਫਰ ਸ਼ੁਰੂ ਕੀਤਾ ਤੁਸੀਂ ਉਹਨਾਂ ਨੂੰ ਬੜਾ ਮਾਨ ਦਿੱਤਾ ਉਹਨਾਂ ਨੇ ਵੀ ਤੁਹਾਨੂੰ ਬੜਾ ਪਿਆਰ ਦਿੱਤਾ ਮੈਂ ਪਿੱਛੇ ਜੇ ਮੈਂ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲਾਂ 'ਚ ਕਿਹੜੀ-ਕਿਹੜੇ ਮੁੱਖ ਮੰਤਰੀ ਬਣੇ ਪੰਜਾਬ ਦੇ ਗਿਆਨੀ ਜ਼ੈਲ ਸਿੰਘ ਰਿਆ ਮੁੱਖ ਮੰਤਰੀ 5 ਸਾਲ ਦਰਬਾਰਾ ਸਿੰਘ ਰਿਹਾ 5 ਸਾਲ ਬਿਆਨ ਸਿੰਘ ਰਿਹਾ 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ 10 ਸਾਲ ਕਿੰਨੇ ਹੋ ਗਏ 25 ਸਾਲ ਹੁਣ ਉਹ ਮਲੰਗ ਜਾਇਆ ਜਿਹੜਾ ਹੁਣ ਆਲਾ ਮੈਂ ਅੱਜ ਰਹੇਗਾ ਸ਼ਰਾਬੀ 30 ਸਾਲ ਹੋ ਗਏ 30 ਸਾਲ 5 6 ਚੀਜ਼ ਤੇ ਬਾਦਲ ਸਾਹਿਬ ਵੱਡੇ 22 ਸਾਲ ਰਿਹਾ ਤੁਸੀਂ ਦੇਖ ਲਓ ਖਰਾਨੀ ਦੀ ਗੱਲ ਆ ਉਹ ਜਿਹੜੇ 30 ਸਾਲ 6 ਮੁੱਖ ਮੰਤਰੀ ਰਹੇ ਐ ਇੱਕ ਨਿਸ਼ਾਨੀ ਉਹਨਾਂ ਦੀ ਯਾਦ ਨਹੀਂ ਕਰ ਸਕਦੇ ਤੁਸੀਂ ਕਿ ਆ ਅਭਿਆਨ ਸੀ ਨੇ ਬਣਾਇਆ ਆ ਸਾਨੂੰ ਇਸ ਇਨਸਾਨ ਨੇ ਦਿੱਤਾ ਆ ਇਸ ਮੁੱਖ ਮੰਤਰੀ ਦੇ ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ ਕੋ ਕਿਤਾ ਹੀ ਨਹੀਂ 5 ਸਾਲ ਹੁੰਦੇ ਉਵੇਂ ਰਾਜ ਕਰਕੇ ਚਲੇ ਜਾਂਦੇ ਸੇਵਾ ਨਹੀਂ ਦਿੱਤੀ ਉਹਨਾਂ ਨੇ 5-5 ਸਾਲ ਖਰਾਬ ਹੋ ਗਏ 30 ਸਾਲ ਪੰਜਾਬ ਤੇ ਮੈਂ ਕਿਤੇ ਸੋਚ ਰਿਹਾ ਸੀ ਕਿਦਦਰ ਇਹਨਾਂ ਜੇ ਬਾਪੂ ਬਾਦਲ ਸਿਆਸਤ ਚ ਨਾ ਹੁੰਦੇ ਤੇ ਉਹਦੇ ਹੀ 6 ਦੀ ਜਗ੍ਹਾ ਹੋਰ 5 ਹੋਰ ਆ ਜਾਂਦੇ ਤੇ ਫਿਰ ਹੋਣਾ ਕੀ ਸੀ ਪੰਜਾਬ ਦਾ ਕਿਹਨੇ ਬਣਾਉਣੀਆਂ ਸੀ ਪਿੰਡਾਂ 'ਚ ਮੰਡੀਆਂ ਕਿਹਨੇ ਖੋੜੀ ਕੱਸੀਆਂ ਕੱਢਣੀਆਂ ਸੀ ਕਿਹਨੇ ਇੱਥੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਗਰੀਬ ਨੂੰ ਆਟਾ ਦਾਲ ਦੇਣਾ ਸੀ ਸ਼ਗਨ ਦੇਣਾ ਸੀ ਪੈਨਸ਼ਨ ਦੇਣੀ ਸੀ ਕਿਹਨੇ ਬਿਜਲੀ ਘਰ ਬਣਾਉਣਾ ਸੀ ਆ ਸਾਰਾ ਕੁਝ ਆਪਾਂ ਤਾਂ ਕਿੰਨਾ ਪਿੱਛੇ ਚਲੇ ਜਾਂਦੇ ਇਕੱਲੇ ਇੱਕ ਇਨਸਾਨ ਨੇ ਸਾਰਾ ਕੁਝ ਹੀ ਬਣਾਇਆ ਇੱਕ ਇਨਸਾਨ ਨੇ ਉਹਨਾਂ ਦੀ 98 ਸਾਲ ਦੀ ਆਪਾਂ ਬਣਾ ਰਹੇ ਸੀ ਕੰਨ ਵਿੱਚ 70 ਸਾਲ ਉਹਨਾਂ ਨੇ ਅਕਾਲੀ ਦਲ ਦੀ ਸੇਵਾ ਕੀਤੀ ਪੰਜਾਬ ਦੇ 70 ਸਾਲ ਮੈਨੂੰ ਲੱਗਦਾ ਕੋਈ ਪੰਜਾਬ 'ਚ ਘਰ ਨਹੀਂ ਕੋਈ ਪਰਿਵਾਰ ਨਹੀਂ ਕਿੱਥੇ ਉਹ ਨਾ ਗਏ ਹੁਣ ਦੁੱਖ ਸੁੱਖ ਦਾ ਸਾਝ ਨਾ ਕੀਤਾ ਤੇ ਮੈਂ ਰਿਹਾਲਾ ਗਿੱਦੜਵਾ ਹਲਕਾ ਤੇ ਮੈਨ ਲੱਗਦਾ ਪਹਿਲੇ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ ਇੱਥੇ ਦਾ ਕਹਾਵਤਾਂ ਚ ਬਣੀਆਂ ਸੀ ਪੁਲਾਂ ਉੱਤੋਂ ਪਾਣੀ ਟਪਟਾ ਬਾਲਸ ਬਾਪੂ ਬਾਗਲੇ ਹੈ ਸਹੀ ਗੱਲ ਹੈ ਬਿਲਕੁਲ ਸਹੀ ਹੈ ਪੁਲਾਂ ਉੱਤੋਂ ਪਾਣੀ ਟਪਾਇਆ ਮੈਨ ਲੱਗਦਾ ਹੈ ਜੇ ਬਾਹਰੋਂ ਆਪਣੀ ਸਰਕਾਰ ਨਾ ਆਉਂਦੀ ਹੁਣ ਨੂੰ ਤਾਂ ਸੇਮ ਨਹੀਂ ਤਬਾਹ ਕਰ ਦਿੰਦਾ ਸੀ ਮੈਨ ਫਿਰ ਆਪਣਾ ਕਰ ਦਿੰਦੇ ਜੀ ਸਹੀ ਹੈ ਚਲ ਚਲ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਣ ਬਚਾ ਲੋ ਪੰਜਾਬ ਨੂੰ ਤੇ ਤਕੜਾ ਕਰ ਦਿਓ ਕਾਲੀ ਦਲ ਨੂੰ ਜੇ ਬਚਣਾ ਆਪ ਹੁਣ ਬਹੁਤ ਸਾਲ ਹੋ ਗਏ ਤੁਹਾਡਾ ਕਨੈਕਸ਼ਨ ਪਲੱਗਾਂ ਨਾਲ ਜੁੜੇ ਰਹੇ ਹੁਣ ਵਾਪਸ ਭਾਖੜੇ ਨਾਲ ਜੋੜਨ ਵਾਸਤੇ ਆਏ ਬੋਲੇ ਇਨਸਾਨ ਹਾ ਜਿਹੜਾ ਪਹਿਲੇ ਭਾਖੜੇ ਨਾਲ ਸੀ ਤੁਹਾਡਾ ਤੇ ਫਿਰ ਖੁੱਲੀ ਬਿਜਲੀ ਆਉਂਦੀ ਸੀ ਤੇ ਖੁੱਲਾ ਪਾਣੀ ਆਉਂਦਾ ਸੀ ਕੋਈ ਸਮੱਸਿਆ ਨਹੀਂ ਸੀ ਤੁਸੀਂ ਸੌਂਦੇ ਸੀ ਤੇ ਬਾਦਲ ਸਾਹਿਬ ਜਾਗਦੇ ਸੀ ਹੁਣ ਮੈਂ ਆਈ ਬੇਨਤੀ ਕਰਨਾ ਹੈ ਜ਼ਿਲ੍ਹਾ ਪ੍ਰਸ਼ਾਸਨ ਬਣਾ ਕੇ ਜਿੰਨਾ ਸਮਝਿਓ ਆਈ ਤੋ ਪਾਖੜੇ ਨਾਲ ਤੁਸੀਂ ਜੋੜ ਨਾ ਹੀ ਹੋ ਪਾਖੜੇ ਨਾਲ ਛਿੰਦਾ ਕਨੈਕਸ਼ਨ ਜੋੜ ਲਓ ਕਿਦਰਵੇ ਵਾਲਿਓ ਤੇ ਮੈਂ ਤੁਹਾਨੂੰ ਇਹ ਮੈਂ ਦੱਸਦਾ ਪੂਰੀ ਜ਼ਿੰਦਗੀ ਤੁਹਾਡੇ ਸੇਵਾ ਕਰਦਾ ਰਹੂੰਗਾ ਬੋਲੇ ਸਾਨਿਆ ਕਿਉਂਕਿ ਜੋ ਮਾਨ ਜੋ ਮੈਂ ਅੱਜ ਹੈ ਜੋ ਮੈਂ ਅੱਜ ਹੈ ਵੱਡੇ ਬਾਦਲ ਸਾਹਿਬ ਕਰਕੇ ਹੈ ਤੇ ਜੋ ਵੱਡੇ ਬਾਦਲ ਸਾਹਿਬ ਸੀ ਉਹ ਤੁਹਾਡੇ ਕਰਕੇ ਸੀ ਤੁਹਾਡੇ ਸਾਰੇ ਤੁਹਾਡੇ ਬਜ਼ੁਰਗਾਂ ਨਾਲ ਤੁਹਾਡੇ ਹਰ ਘਰ ਚ ਫੋਟੋ ਹੋਣੀ ਹੈ ਤੁਹਾਡੇ ਬਾਦਲ ਇਸ ਕਰਕੇ ਹੁਣ ਕਿਤੇ ਝਾਕਣ ਦੀ ਲੋੜ ਨਹੀਂ ਕੋਈ ਝਾੜੂ ਨਹੀਂ ਕੋਈ ਪੰਜਾ ਨਹੀਂ ਉਜਨੀ ਜੇ ਸੱਚਾ ਪਿਆਰ ਤੁਸੀਂ ਯਾਦ ਕਰਦੇ ਹੋ ਸੱਚਾ ਪਿਆਰ ਤੇ ਗਿੱਦੜੇ ਵਾਲਿਓ ਆ ਜ਼ਿਲ੍ਹਾ ਪ੍ਰਸ਼ਾਸਨ ਬਲਾਕ ਸੰਮਤੀ ਇੱਕ ਪਾਸੇ ਕਰਦੇ ਇੱਕ ਪਾਸੇ ਕਰਦੇ ਬੋਲੇ ਸੋਨਹਿਰ ਦੇਖੋ ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੰਜਾਬ ਦਾ ਆ 10 ਸਾਲ ਦੇ ਹੀ ਬੜੀ ਸਪੀਡ ਨਾਲ ਗੱਡੀ ਚਲਾਈ ਸੀ ਬਾਦਲ ਸਾਹਿਬ ਨੇ ਬਰਕਾ ਲੱਗੀਆਂ ਆਪਣੀ ਕਿਸਮਤੀ ਮਿਲ ਲਾ ਐ ਜੇ ਕਰੇ ਕਿਤੇ ਦਿਨ ਆ ਜਾਂਦੇ ਐ 10 ਸਾਲ ਵਿੱਚ ਕੋਈ ਹੈ ਹੀ ਨਹੀਂ ਇਸ ਵਾਲੀ ਵਾਰ ਪੰਜਾਬ ਦਾ ਕਿੰਨੇ ਪਿੱਛੇ ਚਲੇ ਗਏ ਜਿਹੜੀ ਜਿੱਥੇ ਇંટ ਰੱਖੀ ਸੀ ਬਾਦ ਸਾਹਿਬ ਜਾਣ ਦੇ ਟਾਈਮ ਉੱਥੇ ਪਈ ਐ ਸੀਮੈਂਟ ਵੀ ਨਹੀਂ ਲਾਇਆ ਉਹਨੇ ਸਾਰਾ ਕੁਝ ਹੀ ਬੰਦ ਹੋ ਗਿਆ ਆਟਾ ਵਾਲਾ ਸ਼ਰਮੇ ਨੂੰ ਪੈਨਸ਼ਨ ਸਾਰੀਆਂ ਚੀਜ਼ਾਂ ਬੰਦ ਕੋਈ ਕੰਮ ਨਹੀਂ ਹੋਇਆ ਕੰਮ ਕੀ ਹੋਣਾ ਸੀ ਅੱਜ ਗੁੰਡਾ ਗਰਦੀ ਦਾ ਆ ਜਾ ਗੈਂਗਸਟਰਾਂ ਦਾ ਆ ਜਾ ਪ੍ਰਤੀਆਂ ਮੰਗੀ ਜਾਂਦੇ ਐ ਕੋਈ ਪੁੱਛਦਾ ਨਹੀਂ ਜਿਹਨੂੰ ਕੋਈ ਤਕਲੀਫ ਹੋਏ ਉਹਨੂੰ ਪਤਾ ਨਹੀਂ ਮੈਂ ਕਿੱਥੇ ਜਾਵਾਂ ਕਿੱਥੇ ਅਫਸਰ ਸਹੀ ਲੁੱਟੀ ਜਾਂਦੀ ਐ ਹੁਣ ਇਹ ਜਾ ਮਾਹੌਲ ਤੁਸੀਂ ਬਦਲ ਸਕਦੇ ਹੋ ਇਸ ਕਰਕੇ ਹੁਣ ਆਪਣਾ ਕੋਈ ਧੜਾ ਨਹੀਂ ਕੋਈ ਗਰੁੱਪ ਨਹੀਂ ਆਪਣਾ ਇੱਕੋ ਹੀ ਗਰੁੱਪ ਆ ਬਾਦਲ ਸਾਹਿਬ ਵੱਡੇ ਬਾਦਲ ਸਾਹਿਬ ਬੋਲੇ ਸੋਨਿਹਾਲ ਰੱਬ ਦੀ ਧਰਮ ਸੁਬ ਮੈਂ ਆਸ ਰੱਖਦਾ ਮੈਂ ਆਸ ਰੱਖਦਾ ਕਿ 14 ਦਰੀ ਨੂੰ ਵੋਟਾਂ ਤੇ 16 ਨੂੰ ਰਿਜ਼ਲਟ ਆਊਗਾ ਮੈਂ ਦੇਖਣਾ ਚਾਹਣਾ ਹੈ ਕਿ ਗਿੱਦੜਵਿਆਲੇ ਸੱਚੇ ਬਾਪੂ ਵਾਲਦੇ ਨੂੰ ਪਿਆਰ ਕਰਦੇ ਕਿ ਨਹੀਂ ਆ ਪਤਾ ਲੱਗ ਜੂਗਾ 14 ਦਰੀ ਨੂੰ ਜਿਹੜੇ ਝਾੜੂ ਵਾਲੇ ਜੁੱਝੇ ਗਦਾ ਜੋ ਕੁਝ ਹੈਗਾ ਸਾਰਿਆਂ ਨੂੰ ਭਜਾ ਦਿਓ ਤੇ ਅੱਜ ਦੇ ਬਾਅਦ ਥੋੜਾ ਸਿੱਧਾ ਕਨੈਕਸ਼ਨ ਪਾਖੜੇ ਨਾਲ 24 ਘੰਟੇ ਬਿਜਲੀ ਕੋਈ ਸਮੱਸਿਆ ਨਹੀਂ ਕੋਈ ਆਦਮੀ ਆਉਂਦਾ ਕੋਈ ਤੁਹਾਡੇ ਤੇ ਝਾਕ ਨਹੀਂ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ